ਉਹਦੇ ਵਿੱਚ ਫੈਕਟਰ ਨੇ। ਅੱਜ ਜੋ ਪਾਣੀ ਦੀ ਸਮੱਸਿਆ ਅਸੀਂ ਦੇਖਦੇ, ਇੱਕ ਮੇਜਰ ਉਹਦਾ ਫੈਕਟਰ ਆ। ਪੰਜਾਬ ਦੇ ਵਿੱਚ ਅਗਰ ਝੋਨੇ ਦੀ 1 ਏਕੜ ਦੇ ਵਿੱਚ ਅੱਜ 70% ਜਿਹੜੀ ਸਾਡੀ ਸਰਕਾਰੀ ਲੈਂਡ ਹੈਗੀ ਆ, ਉਹ ਅਸੀਂ ਝੋਨਾ ਲਾਉਂਦੇ ਹਾਂ ਤੇ ਸਾਡਾ ਪਾਣੀ ਕਿੰਨਾ ਮੈਂ ਵੇਸਟੇਜ ਕਹੂੰਗਾ ਅਸੀਂ ਕਰਦੇ।
ਸਾਡੇ ਖੇਤਾਂ ਦੀ ਜਿਹੜੀ ਫਸਲ ਹੈ, ਉਹਨੂੰ ਵਾਤਾਵਰਨ ਤੋਂ ਖਾਦ, ਪਾਣੀ ਜਿਹੜਾ ਇਹ ਬੈਕਟੀਰੀਆ ਉਹ ਜਿੰਦਾ ਸਾਨੂੰ ਅੰਡੇ ਮਿਲਣਗੇ ਤਾਂ ਲਾਈਟ ਵਿੱਚ ਘੋਲ ਦਿੰਦਾ ਤਾਂ ਕਿ ਪਲਾਂਟ ਆਸਾਨੀ ਨਾਲ ਆਏ।
ਹੋਰ ਬਹੁਤ ਸਾਰੀਆਂ ਫਸਲਾਂ ਅਸੀਂ ਖੇਤਾਂ ਲਾਉਂਦੇ ਜ਼ਿਆਦਾ ਝਾੜ ਲੈਂਦੇ। ਕਹਿਣ ਦਾ ਕਾਰਨ ਪਹਿਲੀ ਸਮੱਸਿਆ ਜਿਹੜੀ ਸਾਡੇ ਪਾਣੀ ਆ, ਉਹਦਾ ਇੱਕੋ ਹੀ ਇੱਕ ਹੱਲ ਹੈਗਾ ਸਾਡੇ ਕੋਲੇ ਕਿ ਅਸੀਂ ਆਪਣੀ ਜਿਹੜੀ ਬਾਗਬਾਨੀ।
ਸਾਡਾ ਜਿਹੜਾ ਪੌਦਾ ਹੁੰਦਾ ਨਾ, ਉਹ ਡਾਇਰੈਕਟ ਕੁਝ ਨਹੀਂ ਲੈਂਦਾ, ਉਹਨੂੰ ਦੇਣਾ ਪੈਂਦਾ ਘੋਲ ਦੇ।
ਕਹਿਣਾ ਚਾਹੂੰਗਾ, ਸਭ ਤੋਂ ਵੱਡਾ ਕਾਰਨ ਇਹ ਆ ਕਿ ਅਸੀਂ ਕਣਕ ਝੋਨਾ ਲਾਉਂਦੇ ਹਾਂ, ਅਸੀਂ ਕਟਾਈ ਕੀਤੀ, ਅਸੀਂ ਆਪਣਾ ਮੰਡੀ ਦੇ ਵਿੱਚ ਜਾ ਕੇ ਵੇਚਿਆ,
ਸਪੈਸ਼ਲ ਵੈਰਾਈਟੀ ਯੂਜ਼ ਕਰਕੇ ਗੋਬਰ ਦੇ ਵਿੱਚ ਪਾ ਕੇ 10 ਤੋਂ 15 ਦਿਨ ਦੁਬਾਰਾ
ਉੱਥੇ ਗਏ, ਆਪਣੀ ਫਸਲ ਨੂੰ ਜਾ ਕੇ ਵੇਚਿਆ ਆ ਕੇ।
ਐਕਸਪਰਟਸ ਨੇ ਸਵਾਮੀ ਜੀ, ਸਵਾਮੀ ਵਿਸ਼ਵਾਨੰਦ ਜੀ ਸਾਡੇ ਕੋਆਰਡੀਨੇਟਰ ਨੇ ਜੋ ਸਾਡੇ ਇਸ ਨਾਰਥ ਔਰ ਇੱਕ ਤਾੜੀਆਂ ਮਾਰ ਦਿਓ।
ਚੱਲ ਰਹੇ ਆ ਪ੍ਰੋਗਰਾਮ ਪੂਰੇ ਪੰਜਾਬ ਦੇ ਤੇ ਪੂਰੇ ਭਾਰਤ ਦੇ ਵਿੱਚ, ਤਾਂ ਕਿ ਪੰਜਾਬ ਦੀ ਜਾਂ ਸਾਡੇ ਭਾਰਤ ਦੀ ਜਿਹੜੀ ਫਾਰਮਰ ਹੈਗੇ ਆ, ਉਹਨਾਂ ਨੂੰ ਕਿਵੇਂ ਉਥਾਨ ਕੀਤਾ ਜਾ ਸਕੇ, ਉਹਨਾਂ ਨੂੰ ਅੱਛੇ ਤਰੀਕੇ ਦੀ ਫਾਰਮਿੰਗ ਕਰਨੀ ਕਿੱਦਾਂ ਦੱਸੀ ਜਾਵੇ, ਤਾਂ ਕਿ ਉਹਨਾਂ ਦੀ ਇਨਕਮ ਵੱਧ ਸਕੇ। ਔਰ ਸਭ ਤੋਂ ਵੱਡੀ ਗੱਲ ਆ, ਆਰਗੈਨਿਕ ਲੋਕ ਫਾਰਮਿੰਗ ਕਰਨ, ਤਾਂ ਕਿ ਜਿਹੜਾ ਸਾਡਾ ਹੈਲਥ ਦੇ ਨਾਲ ਜੁੜਿਆ ਹੋਇਆ ਵੱਡਾ ਇਸ਼ੂ ਆ, ਉਹ ਸਾਡਾ ਜਿਹੜਾ ਉਹ ਸੋਲਵ ਹੋ ਸਕੇ ਔਰ ਸਾਡੇ ਕਿਸਾਨਾਂ ਦੀ ਜਿਹੜੀ ਇਨਕਮ ਆ, ਉਹ ਕਿੱਦਾਂ ਇਨਕਰੀਜ਼ ਹੋ ਸਕਦੀ ਆ। ਕ੍ਰੌਪ ਡਾਈਵਰਸਿਫਿਕੇਸ਼ਨ ਨਹੀਂ ਪੰਜਾਬ ਦੇ ਵਿੱਚ ਹੋ ਰਹੀ। ਅਸੀਂ ਮਲਟੀ ਕ੍ਰੌਪ ਡਾਈਵਰਸਿਫਿਕੇਸ਼ਨ ਦੀ ਗੱਲ ਕਰਦੇ ਹਾਂ, ਪੰਜਾਬ 'ਚ ਬਾਗ ਲਗਾਉਂਦੇ ਹਾਂ, ਪੰਜਾਬ ਦੇ ਵਿੱਚੋਂ ਲੋਕਾਂ ਨੂੰ ਕਣਕ ਝੋਨੇ ਚੋਂ ਬਾਹਰ ਕੱਢਦੇ ਹਾਂ ਔਰ ਉਹਨਾਂ ਨੂੰ ਗਾਈਡ ਕਰਦੇ ਹਾਂ ਇੱਕ ਇੱਕ ਸਾਲ ਦੇ ਲਈ, ਤਾਂ ਕਿ ਤੁਸੀਂ ਫਰੂਟ ਆਰਚਰਡ ਲਗਾਓ, ਉਹ ਆਪਣੀ ਇਨਕਮ ਹੈ ਜਿਹੜੀ ਉਹ ਵਧਾਓ ਔਰ ਵਧੀਆ ਤਰੀਕੇ ਦੇ ਨਾਲ ਆਪਣਾ ਪਾਣੀ ਬਚਾਉਣ ਦਾ।
ਤੁਹਾਡੀ ਸੰਸਥਾ ਵੱਲੋਂ ਕਿੰਨੇ ਏਕੜ ਜਿਹੜੀ ਆਰਗੈਨਿਕ ਖੇਤੀ ਕੀਤੀ ਜਾ ਰਹੀ ਹੈ?
ਅਸੀਂ ਇੱਥੇ 300 ਏਕੜ ਦੇ ਵਿੱਚ ਆਰਗੈਨਿਕ ਫਾਰਮਿੰਗ ਕਰਦੇ ਹਾਂ ਔਰ ਨਾਲ ਸਾਡਾ 10 ਏਕੜ ਦੇ ਵਿੱਚ ਫਰੂਟ ਆਰਚਰਡ ਆ। ਔਰ ਫਰੂਟ ਆਰਚਰਡ ਜਿਹੜਾ ਸਾਡਾ ਹੈਗਾ ਪੂਰਾ, ਉਹਦੇ ਵਿੱਚ 32 ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਫਰੂਟ ਪਲਾਂਟਸ ਅਸੀਂ ਪਲਾਂਟੇਸ਼ਨ ਕੀਤੀ ਹੋਈ ਆ। ਔਰ ਪੂਰਾ ਸਾਡਾ ਜਿੰਨਾ ਵੀ ਫਾਰਮਿੰਗ ਅਸੀਂ ਕਰਦੇ ਹਾਂ, ਉਹ ਸਾਰਾ ਡ੍ਰਿਪ ਇਰੀਗੇਸ਼ਨ, ਪਾਣੀ ਅਸੀਂ ਬੂੰਦ ਬੂੰਦ ਦਾ ਪਾਣੀ ਦਿੰਦੇ ਹਾਂ, ਤੁਪਕਾ ਸਿੰਚਾਈ ਕਰਦੇ ਹਾਂ ਔਰ ਬਹੁਤ ਹੀ ਸਕਸੈਸਫੁਲੀ ਸਾਡਾ ਜਿਹੜਾ ਪ੍ਰੋਜੈਕਟ ਆ ਉਹ ਚੱਲਦਾ।
ਤੇ ਕਿੰਨਾ ਕੁ ਫਰਕ ਹੈਗਾ ਜਿਹੜੇ ਫਰਟੀਲਾਈਜ਼ਰ ਵਰਤਦੇ ਆ ਉਹਦੇ ਨਾਲੋਂ ਤੇ ਜਿਹੜਾ ਤੁਸੀਂ ਰਸਾਇਣਿਕ ਖਾਦਾਂ ਨਹੀਂ ਵਰਤਦੇ, ਦੂਸਰੇ ਦੂਸਰੇ ਤੱਤ ਵਰਤਦੇ ਜਿਹੜੇ ਜੈਵਿਕ ਹੁੰਦੇ ਆ, ਉਹਦੇ ਵਿੱਚ ਕਿੰਨਾ ਕੁ ਫਰਕ ਹੈਗਾ ਵੇ?
ਜ਼ਮੀਨ ਅਸਮਾਨ ਦਾ ਫਰਕ ਆ। ਕੈਮੀਕਲ ਦਾ ਸਿੱਧੀ ਗੱਲ ਆ ਵੀ ਤੁਸੀਂ ਕੈਮੀਕਲ ਜ਼ਹਿਰ ਖਾ ਰਹੇ ਹੋ, ਲੇਕਿਨ ਬਹੁਤ ਇੱਦਾਂ ਨਹੀਂ, ਮੈਂ ਕਦੇ ਬਿਲਕੁਲ ਨੈਗਲੈਕਟ ਨਹੀਂ ਕਰਦਾ। ਬਹੁਤ ਸਾਰੀਆਂ ਚੀਜ਼ਾਂ ਨੂੰ ਜਦੋਂ ਅਸੀਂ ਲਿਮਟ ਦੇ ਵਿੱਚ ਯੂਜ਼ ਕਰਦੇ ਹਾਂ ਤਾਂ ਉਹਨਾਂ ਦਾ ਵੀ ਯੂਜ਼ ਕਰਨਾ ਕੋਈ ਐਸੀ ਗੱਲ ਨਹੀਂ ਕਿ, ਲੇਕਿਨ ਅਗਰ ਆਰਗੈਨਿਕ ਫਾਰਮਿੰਗ ਦੀ ਗੱਲ ਕਰੋ ਤਾਂ ਬਿਲਕੁਲ ਨੈਚੁਰਲ ਫਾਰਮਿੰਗ ਆ। ਉਹ ਤੁਸੀਂ ਆਰਗੈਨਿਕ ਜਿੰਨੇ ਸਾਡੇ ਵੀ ਨੈਚੁਰਲ ਰਿਸੋਰਸਸ ਤੋਂ ਅਸੀਂ ਪ੍ਰੋਡਕਟ ਬਣਾਉਂਦੇ ਹਾਂ, ਇਕੱਠੇ ਕਰਦੇ ਹਾਂ, ਉਹ ਅਸੀਂ ਜਿਹੜੇ ਆ ਪਲਾਂਟਸ ਨੂੰ ਦਿੰਦੇ ਹਾਂ, ਤਾਂ ਜਿਹੋ ਜਿਹਾ ਅਸੀਂ ਪਲਾਂਟਸ ਨੂੰ ਦੇਵਾਂਗੇ, ਨੈਚੁਰਲੀ ਉਹ ਮੋੜ ਕੇ ਸਾਨੂੰ ਫਰੂਟ ਦੇ ਵਿੱਚ ਦਊਗਾ। ਤਾਂ ਬਹੁਤ ਵੱਡਾ ਫਰਕ ਆ ਕੈਮੀਕਲ।
ਬਹੁਤ ਲੋਕ ਹਿੱਤ ਦੇ ਵਿੱਚ ਉਪਰਾਲਾ ਹੈ, ਸਮਾਜ ਦੇ ਹਿੱਤ ਦੇ ਵਿੱਚ ਉਪਰਾਲਾ ਹੈ। ਦਿਵਯ ਜਯੋਤੀ ਜਾਗਰਤੀ ਸੰਸਥਾਨ ਮਾਨਾਂਵਾਲਾ, ਇਹ ਪਹਿਲਾਂ ਵੀ ਮੈਂ ਲਗਭਗ ਹਰ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਹੁੰਦੀ ਹੈ ਮੇਰੀ। ਇਹਨਾਂ ਦਾ ਹਮੇਸ਼ਾ ਹੀ ਸਮਾਜ ਸੇਵੀ ਜਿਹੜੇ ਕੰਮ ਹੁੰਦੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਲੈਂਦੇ ਨੇ। ਤੇ ਅੱਜ ਦਾ ਤੇ ਜਿਹੜਾ ਇਹਨਾਂ ਸੈਮੀਨਾਰ ਕਰਾਇਆ, ਇਹ ਤਾਂ ਬਹੁਤ ਹੀ ਮਤਲਬ ਭਲੇ ਦਾ ਕੰਮ ਆ, ਕਿਉਂਕਿ ਖੇਤੀ ਸਾਡਾ ਮੁੱਢਲਾ ਧੰਦਾ ਹੈ ਪੰਜਾਬ ਦਾ। ਜ਼ਿਆਦਾਤਰ ਸਾਡੀ ਆਬਾਦੀ ਜਿਹੜੀ ਆ, ਉਹ ਖੇਤੀ ਤੇ ਡਿਪੈਂਡੈਂਟ ਆ ਔਰ ਹਰ ਫਾਰਮਰ ਚਾਹੁੰਦਾ ਹੈ ਕਿ ਮੇਰੀ ਇਨਕਮ ਵਧੇ। ਸੋ ਇਨਕਮ ਵਧਾਉਣ ਦੇ ਚੱਕਰ ਦੇ ਵਿੱਚ ਕਈ ਵਾਰੀ ਅਸੀਂ ਓਵਰ ਯੂਜ਼ ਜਿਹੜਾ ਆ ਉਹ ਫਰਟੀਲਾਈਜ਼ਰਸ ਦਾ, ਇਨਸੈਕਟੀਸਾਈਡਸ ਦਾ, ਜਿਹੜੇ ਕਿ ਘਾਤਕ ਹੁੰਦੇ ਨੇ, ਉਹਨਾਂ ਦਾ ਕਰ ਦਿੰਦੇ ਆ। ਹੁਣ ਇੱਕ ਗੋਭੀ ਆ, ਗੋਭੀ ਦੇ ਉੱਤੇ 18 ਸਪਰੇਆਂ ਹੁੰਦੀਆਂ ਨੇ। ਤੇ ਜਦੋਂ ਉਹਨੂੰ ਖਾਧਾ ਜਾਊਗਾ ਜਾਂ ਕੀ ਜਾਊਗਾ, ਉਹਦੇ ਕਿੰਨੇ ਰੈਮਨੈਂਟਸ ਜਿਹੜੇ ਨੇ ਉਹ ਬਾਡੀ ਦੇ ਵਿੱਚ ਜਾਣਗੇ। ਉਹਨਾਂ ਨੇ ਬਾਡੀ ਦੇ ਵਿੱਚ, ਬਾਡੀ ਬੜੀ ਡੈਲੀਕੇਟ ਅੰਦਰੋਂ। ਸੋ ਬੜਾ ਹੋਰ ਤਰ੍ਹਾਂ ਦੀਆਂ ਅੱਜ ਕੱਲ੍ਹ ਦੇ ਬਿਮਾਰੀਆਂ ਵੀ ਇਹੋ ਜਿਹੀਆਂ ਆ ਗਈਆਂ ਜਿਨ੍ਹਾਂ ਦੇ ਨਾਮ ਵੀ ਨਹੀਂ ਪਤਾ। ਕਿਤੇ ਥੋੜ੍ਹਾ ਪੁਰਾਣੇ ਸਮੇਂ ਦੇ ਵਿੱਚ ਚਲੇ ਜਾਓ ਨਾ, ਤੇ ਉਹ ਨਾਮ ਹੀ ਨਹੀਂ ਕੋਈ ਜਾਣਦਾ ਹੁੰਦਾ ਕਿ ਇਹ ਬਿਮਾਰੀ। ਸੋ ਹਰ ਚੀਜ਼ ਜਿਹੜੀ ਆ ਉਹ ਡਿਵੈਲਪ ਹੋ ਰਹੀ ਆ, ਸਮਾਰਟ, ਹਰ ਚੀਜ਼ ਸਮਾਰਟ ਬਣ ਰਹੀ ਆ। ਸਮਾਰਟ ਫੋਨ ਆ ਰਹੇ ਨੇ, ਸਮਾਰਟ ਕਲਾਸਰੂਮ ਬਣ ਰਹੇ ਨੇ, ਠੀਕ ਆ, ਸਮਾਰਟ ਸਕੂਲ ਬਣ ਰਹੇ ਨੇ। ਸੋ ਖੇਤੀ ਵੀ ਜਿਹੜੀ ਆ, ਇਹ ਸਮਾਰਟ ਫਾਰਮਿੰਗ ਜਿਹੜੀ ਆ, ਇਹ ਹੋਣੀ ਚਾਹੀਦੀ ਆ। ਔਰ ਸਮਾਰਟ ਫਾਰਮਿੰਗ ਤਾਂ ਹੀ ਸੰਭਵ ਆ ਜੇ ਕਿਸਾਨਾਂ ਦੀ ਇਨਕਮ ਵੀ ਵਧੇ ਔਰ ਉਹ ਖਾਣ ਯੋਗ ਵੀ ਹੋਵੇ ਔਰ ਉਹਦਾ ਸਰੀਰ ਦੇ ਉੱਤੇ ਕੋਈ ਨੁਕਸਾਨ ਵੀ ਨਾ ਹੋਵੇ। ਇਹੀ ਅੱਜ ਦਾ ਉਦੇਸ਼ ਸੀਗਾ।